ਅੱਜ ਅਸੀਂ ਵਚਨ ਤੋਂ ਬਿਨਾਂ ਤੁਰੇ ਫਿਰਦੇ ਆਂ, ਦੁਆਵਾਂ ਕਰਦੇ ਆਂ, ਸਲੀਬਾਂ ਪਾਉਂਦੇ ਆਂ, ਚਰਚ ਵਿੱਚ ਪ੍ਰਭੂ ਭੋਜ ਵੀ ਲੈਂਦੇ ਆਂ, ਦੁਆ ਵੀ ਕਰਦੇ ਆਂ, ਫਾਸਟਿੰਗ ਵੀ ਕਰਦੇ ਆਂ, ਪਰ ਕਲਾਮ ਦੇ ਵਿੱਚ ਨਹੀਂ ਆ। ਜਿਹੜੇ ਨਾਮਦਾਨ ਲੈ ਲੈਂਦੇ ਨੇ, ਉਹ ਜਿਸ ਵੀ ਧਰਮ ਦਾ ਲੈਂਦੇ ਨੇ, ਫਿਰ ਉਹ ਧਰਮ ਦੇ ਹੁਕਮਾਂ ਦੀ ਪਾਲਣਾ ਕਰਦੇ ਨੇ। ਕਿਸੇ ਵੀ ਧਰਮ ਦੇ ਵਿੱਚ ਦੇਖ ਲਿਓ ਤੁਸੀਂ, ਉਹ ਜਦੋਂ ਨਾਮਦਾਨ ਲੈ ਲੈਂਦੇ ਨੇ, ਫਿਰ ਉਹ ਆਪਣੇ ਧਰਮ ਦੇ ਜੋ ਵੀ ਧਰਮ ਦੀ ਹੁਕਮ ਹਦਾਇਤਾਂ ਹੁੰਦੀਆਂ ਨੇ, ਪਾਲਣਾ ਕਰਦੇ ਨੇ। ਤੇ ਸਾਡੇ ਲੋਕ ਬਪਤਿਸਮਾ ਲੈ ਕੇ ਪਾਪ ਜ਼ਿਆਦਾ ਕਰਦੇ ਨੇ, ਹੁਕਮ ਤੋਂ ਬਾਹਰ ਹੋ ਜਾਂਦੇ ਨੇ। ਜਦੋਂ ਬਪਤਿਸਮਾ ਲੈਂਦੇ ਹੋ, ਕਹਿੰਦੇ ਨਹੀਂ, ਪ੍ਰਭੂ ਜੀ, ਅੱਜ ਮੈਂ ਦੁਨੀਆ ਲਈ ਮਰਨ ਲੱਗਾ ਤੇ ਤੁਹਾਡੇ ਲਈ ਕੀ ਕਰਾਂਗਾ? ਜੀਆਂਗਾ, ਔਰ ਅੱਜ ਤੋਂ ਮੈਂ ਤੁਹਾਨੂੰ ਆਪਣਾ ਮੁਕਤੀਦਾਤਾ ਮੰਨਦਾ, ਤੁਸੀਂ ਮਰੇ ਤੇ ਮੁਰਦਿਆਂ ਵਿੱਚੋਂ ਜੀ ਉੱਠੇ। ਜਦੋਂ ਪਾਣੀ 'ਚ ਡੁੱਬਦੇ ਹੋ, ਉਹ ਮਰਨ ਨੂੰ ਦਰਸਾਉਂਦਾ ਏ। ਜਦੋਂ ਤੁਸੀਂ ਪਾਣੀ 'ਚ ਜਾਂਦੇ ਆ ਨਾ, ਉਦੋਂ ਤੁਸੀਂ ਸਪਿਰਚੁਅਲ ਲਾਈਫ ਦੇ ਵਿੱਚ ਜੀਂਦੇ ਹੁੰਨੇ ਆ, ਤੇ ਜਿਹੜਾ ਸੰਸਾਰਿਕ ਵਾਲੇ ਲਾਈਫ ਆ, ਉਹਦੇ ਲਈ ਤੁਸੀਂ ਡੈੱਡ ਹੁੰਨੇ ਹੋ, ਮਰਦੇ ਹੋ। ਜਦੋਂ ਬੰਦੇ ਨੂੰ ਦਫਨਾਉਂਦੇ, ਜਦੋਂ ਨੱਕ ਘੁੱਟ ਕੇ ਪਿੱਛੇ ਨੂੰ ਡਿੱਗਦੇ ਹੋ, ਉਦੋਂ ਤੁਸੀਂ ਮਰਦੇ ਹੋ, ਉਦੋਂ ਤੁਸੀਂ ਖਲਾਸ ਖਤਮ ਹੁੰਨੇ ਹੋ। ਜਦੋਂ ਪਾਣੀ ਤੋਂ ਤੁਹਾਨੂੰ ਬਾਹਰ ਕੱਢਿਆ ਜਾਂਦਾ, ਉਦੋਂ ਤੁਹਾਡਾ ਨਵਾਂ ਜਨਮ ਹੁੰਦਾ ਏ। ਹਾਲੇਲੂਇਆ।
ਹਾਲੇਲੂਇਆ।
ਉਦੋਂ ਕੀ ਹੁੰਦਾ ਏ ਤੁਹਾਡਾ?
ਨਵਾਂ ਜਨਮ।
ਨਵਾਂ ਜਨਮ ਹੁੰਦਾ ਏ। ਤੁਹਾਡੀ ਨਵੀਂ ਲਾਈਫ ਸ਼ੁਰੂਆਤ ਹੁੰਦੀ ਜਦੋਂ ਤੁਸੀਂ ਨਾਮਦਾਨ ਲੈਂਦੇ ਹੋ। ਪਰ ਕੰਮ ਫਿਰ ਅਸੀਂ ਕੀ ਕਰਦੇ ਆ? ਤੁਸੀਂ ਅੱਜ ਤੱਕ ਬਪਤਿਸਮੇ ਨੂੰ ਇਹੀ ਸਮਝਦੇ, ਸਿਰਫ ਨਹਾਤੇ ਆ ਅਸੀਂ, ਸਿਰਫ ਹੁਣ ਮੈਂ ਨਾ ਸ਼ਾਇਦ ਦੁਆ ਪ੍ਰਾਰਥਨਾ ਵਾਲਾ ਹੋ ਗਿਆ, ਹੁਣ ਮੈਨੂੰ ਲਾਇਸੈਂਸ ਮਿਲ ਗਿਆ ਪਾਪ ਕਰਨ ਦਾ। ਨਹੀਂ ਮੇਰੇ ਭੈਣੋ ਤੇ ਭਰਾਓ, ਨਹੀਂ। ਬੈਪਟਾਈਜ਼ ਪਹਿਲਾ ਸਟੈਪ ਆ ਪਰਮੇਸ਼ਵਰ ਚ ਐਂਟਰ ਕਰਨ ਦਾ। ਇਹ ਡੋਰ ਆ। ਬੈਪਟਾਈਜ਼ ਕੀ ਆ? ਡੋਰ ਆ, ਦਰਵਾਜ਼ਾ ਵਾ ਮਸੀਹ ਦੇ ਵਿੱਚ ਐਂਟਰ ਕਰਨ ਦਾ। ਤੁਸੀਂ ਉਦੋਂ ਦੁਨੀਆ ਦੇ ਔਰ ਪਰਮੇਸ਼ਵਰ ਦੇ, ਹੈਵਨ ਔਰ ਅਰਥ ਵਾਲੇ ਦਰਵਾਜ਼ੇ ਦੇ ਵਿੱਚ ਹੁੰਦੇ ਹੋ। ਜਿਹੜਾ ਪਾਣੀ ਦਰਵਾਜ਼ੇ ਦਾ ਕੰਮ ਕਰਦਾ ਏ। ਜਦੋਂ ਤੁਸੀਂ ਪਾਣੀ 'ਚ ਐਂਟਰ ਹੁੰਦੇ ਹੋ, ਪਾਣੀ 'ਚੋਂ ਬਾਹਰ ਹੁੰਦੇ ਹੋ, ਨਵੇਂ ਰੇਲਮ ਦੇ ਵਿੱਚ ਐਂਟਰ ਕਰ ਜਾਂਦੇ ਆ ਤੁਸੀਂ। ਸਪਿਰਚੁਅਲ ਰੈਲਮ ਦੇ ਵਿੱਚ ਤੁਸੀਂ ਐਂਟਰ ਕਰਦੇ ਆ ਜਦੋਂ ਬੈਪਟਾਈਜ਼ ਲੈਂਦੇ ਆ। ਹਾਲੇਲੂਇਆ।